ਆ ਸਾਰੇ ਹਿਊਮਨ ਬੰਬ ਇਕੱਠੇ ਬੈਠੇ ਆ, ਇਕੱਠੇ ਫਟਣਗੇ।
ਪ੍ਰਗਟ ਸਿੰਘ ਨੇ ਮੁੱਖ ਮੰਤਰੀ ਬਾਦਲ ਨੂੰ ਚਿੱਠੀ ਬੰਬ ਭੇਜਿਆ ਤਾਂ ਦੂਜੇ ਪਾਸੇ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੂੰ ਪੂਰੀ ਆਮ ਆਦਮੀ ਪਾਰਟੀ ਹੀ ਬੰਬ ਨਜ਼ਰ ਆਉਣ ਲੱਗੀ ਹੈ। ਸੁਖਬੀਰ ਬਾਦਲ ਨੇ ਇਸ ਬੰਬ ਨੂੰ ਹਿਊਮਨ ਬੰਬ ਕਿਹਾ ਹੈ ਤੇ ਨਾਲ ਹੀ ਦਾਅਵਾ ਕੀਤਾ ਹੈ ਕਿ ਇਹ ਬੰਬ ਛੇਤੀ ਹੀ ਫਟਣ ਵਾਲਾ ਹੈ।
ਕੀ ਹੈ, ਆ ਆ ਆ ਸਾਰੀ ਨਾ ਆ ਸਾਰੇ ਹਿਊਮਨ ਬੰਬ ਇਕੱਠੇ ਬੈਠੇ ਆ, ਇਕੱਠੇ ਫਟਣਗੇ।
ਰੋਪੜ ਦੇ ਵਿੱਚ ਸੰਗਤ ਦਰਸ਼ਨ ਕਰਨ ਪਹੁੰਚੇ ਉਪ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ ਦੀ ਵਿਦੇਸ਼ਾਂ ਤੋਂ ਹੋ ਰਹੀ ਫੰਡਿੰਗ ਦੇ ਉੱਤੇ ਵੀ ਸਵਾਲ ਚੁੱਕੇ। ਸੁਖਬੀਰ ਬਾਦਲ ਨੇ ਕਿਹਾ ਕਿ ਇਸ ਫੰਡਿੰਗ ਦੀ ਜਾਂਚ ਹੋਣੀ ਚਾਹੀਦੀ ਹੈ।
ਐਸੇ ਨਹੀਂ, I am saying ਜਿੰਨਾ ਫੰਡਿੰਗ ਇਹਨਾਂ ਦੀ ਬਾਹਰ ਹੈ, this should be investigated because sorry radical funding ਆ ਰਹੀ ਹੈ ਜਿਹੜੀ ਆ ਰਹੀ ਹੈ ਇਹਨਾਂ ਦੀ, ਜਿੱਥੇ ਵੀ ਇਹਨਾਂ ਦੇ ਆਪ ਦੇ ਅਕਾਊਂਟ ਚ ਆ ਰਹੀ ਹੈ ਔਰ ਰੈਡੀਕਲ ਫੰਡਿੰਗ ਇਹਨਾਂ ਦੇ ਅਕਾਊਂਟਸ ਆਪਣੇ ਪੰਜਾਬ ਤਾਂ ਹੈ ਨਹੀਂ, ਆਲ ਦੇ central command in Delhi ਹੈ।
ਉਪ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ ਦੀ ਫੰਡਿੰਗ ਦੀ ਜਾਂਚ ਦੀ ਮੰਗ ਤਾਂ ਕਰ ਦਿੱਤੀ, ਪਰ ਸ਼ਾਇਦ ਉਹ ਭੁੱਲ ਗਏ ਕਿ ਕੇਂਦਰ ਦੀ ਬੀਜੇਪੀ ਸਰਕਾਰ ਆਮ ਆਦਮੀ ਪਾਰਟੀ ਦੀ ਫੰਡਿੰਗ ਦੀ ਜਾਂਚ ਪਹਿਲਾਂ ਹੀ ਕਰਵਾ ਚੁੱਕੀ ਹੈ, ਜਿਸ ਦਾ ਨਤੀਜਾ ਕੁਝ ਵੀ ਨਹੀਂ ਨਿਕਲਿਆ। ਤਾਂ ਉਪ ਮੁੱਖ ਮੰਤਰੀ ਨੇ ਆਖਿਰ ਕਿਸ ਆਧਾਰ ਦੇ ਉੱਤੇ ਇਹ ਇਲਜ਼ਾਮ ਲਾਏ, ਇਹ ਕਹਿਣਾ ਮੁਸ਼ਕਿਲ ਹੈ।